ਬਹੁਤ ਠੱਗੀ ਭਾਰੀ ਕੀਤੀ ਹੈਗੀ, ਬਹੁਤ ਜ਼ਿਆਦਾ ਠੱਗੀ ਭਾਰੀ ਕੀਤੀ ਇਹਨਾਂ ਨੇ। ਮੈਂ ਇੱਕ ਪੁੱਤ ਮੇਰਾ ਪੂਰਾ ਹੋ ਗਿਆ, ਇੱਕ ਪੁੱਤ ਮੇਰਾ ਉਂਝ ਟੈਨਸ਼ਨ ਵਿੱਚ ਠੀਕ ਨਹੀਂ ਹੈਗਾ ਉਹ, ਤੇ ਮੈਂ ਕੀ ਕਰਾਂ ਹੁਣ? ਮੈਨੂੰ ਤਾਂ ਇਹਨਾਂ ਨੇ ਸੜਕ ਤੇ ਲਿਆਦਾ। ਮੈਨੂੰ ਇਹਨਾਂ ਨੇ ਆਪੇ ਕਿਹਾ ਸੀ ਤੇਰਾ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਨਹੀਂ ਕਰਦੇ, ਨਹੀਂ ਕਰਦੇ। ਨਿੱਕਾ ਜਿਹਾ ਬੱਚਾ ਲੈ ਕੇ ਝੋਲੀ ਵਿੱਚ ਲੈ ਲੈ ਕੇ ਬਹੁਤ ਸੋਹਾਂ ਖਾਂਦੀ ਰਹੀ ਹੈਗੀ ਹੈ। ਇਹਨਾਂ ਨੇ ਮੇਰਾ ਕੋਈ ਸੁਣਾਈ। ਮੇਰਾ ਹਰਜੀਤ ਕੌਰ ਨਾਮ ਆ ਤੇ ਮੈਂ ਆਪਣੇ ਕੁਲਵਿੰਦਰ ਸਿੰਘ ਵਾਸਤੇ ਮੈਂ ਫਾਈਲ ਲਾਈ ਸੀਗੀ ਤੇ ਉਹਨਾਂ ਨੂੰ ਕਿਹਾ ਘਰ ਵੀ ਮੇਰਾ ਵੇਖ ਕੇ ਆਏ ਏਜੰਟ ਦੋਵੇਂ, ਬਲਦੇਵ ਤੇ ਗੋਲਡੀ, ਤੇ ਉਹਨਾਂ ਨੇ ਆਖਿਆ ਵੀ ਘਰ ਵੇਚ ਕੇ ਤੇਰਾ ਅਸੀਂ ਭੇਜ ਦਾਂਗੇ। ਅਸੀਂ ਬੜਾ ਚਿਰ ਅਸੀਂ ਵੇਖਦੇ ਰਹੇ ਹਾਂ ਵੀ ਤੇ ਉਡੀਕਦੇ ਰਹੇ ਹਾਂ, ਟਿਕਟਾਂ ਵੀ ਦੇ ਦਿੱਤੀਆਂ, ਨਕਲੀ ਟਿਕਟਾਂ, ਸਭ ਕੁਛ ਟਿਕਟਾਂ ਦੇ ਦੇ ਕੇ ਆਪਣੇ ਬੱਚਿਆਂ ਦੀਆਂ ਸੋਹਾਂ ਵੀ ਖਾਂਦੀ ਰਹੀ ਹੈ।
ਕਿੰਨੇ ਪੈਸੇ ਦਿੱਤੇ ਤੁਸੀਂ?
ਅਸੀਂ ਉਹਦਾ ਨਾਂ ਕਿੰਨੇ 7 ਲੱਖ ਰੁਪਈਆ ਦਿੱਤਾ।
ਤੁਸੀਂ ਘਰ ਵੇਚ ਕੇ ਦਿੱਤਾ?
ਹਾਂਜੀ, ਘਰ ਵੇਚ ਕੇ ਦਿੱਤਾ, ਘਰ ਵੇਚ ਕੇ ਦਿੱਤਾ। ਬਾਅਦ ਵਿੱਚ ਮੇਰੇ ਬੇਟੇ, ਛੋਟਾ ਬੇਟਾ ਸੀਗਾ, ਉਹ ਵਾਰ-ਵਾਰ ਕਹੀ ਗਿਆ, ਮੰਮੀ ਵੀ ਤੁਸੀਂ ਇਹਦੇ ਨਾਲ ਕਹਿੰਦਾ ਇਹਨਾਂ ਨੇ ਨਹੀਂ ਪੈਸੇ ਦੇਣੇ, ਨਹੀਂ ਦੇਣੇਗੇ, ਤੇ ਮੇਰਾ ਵੀ ਹਿੱਸਾ ਕੁਛ ਦੋਵਾਂ ਭਰਾਵਾਂ ਦਾ ਹੀ ਹਿੱਸਾ ਹੁੰਦਾ, ਮੇਰਾ ਵੀ ਤੁਸੀਂ ਕੀ ਕੀਤਾ? ਕੁਛ ਵੀ ਨਹੀਂ ਮੇਰਾ ਸੋਚਿਆ ਗਾ। ਉਹਨੇ ਚੱਕ ਕੇ ਉਹ ਮੋਰਿੰਡੇ ਦੀਆਂ ਨਹਿਰਾਂ ਕੋਲ, ਰੋਪੜ ਕੋਲੇ ਛਾਲ ਮਾਰ ਦਿੱਤੀ। ਮੈਂ ਇਹਨਾਂ ਨੂੰ ਬਹੁਤ ਵਾਸਤੇ ਪਾਏ ਵੀ ਮੈਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ। ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਇੱਕ ਨਹੀਂ ਸੁਣੀ ਮੇਰੀ।
ਪੁਲਿਸ ਕੰਪਲੇਂਟ ਕੀਤੀ?
ਮੈਂ ਬਹੁਤ ਕੀਤਾ, ਮੇਰੀ ਕਿਸੇ ਨੇ ਨਹੀਂ ਸੁਣੀ ਗੀ। ਮੈਂ ਇਹਨਾਂ ਅੱਗੇ ਵਾਸਤੇ ਪਾਏ ਆ ਤੇ ਨਾ ਹੀ ਮੈਨੂੰ ਘਰ ਵੇਚਿਆ।
ਘਰ ਵੇਚ ਕੇ ਹੁਣ ਤੁਸੀਂ ਬੇਘਰ ਹੋ ਗਏ ਜੀ ਹੁਣ?
ਮੈਂ ਬੇਘਰ, ਮੈਂ ਸੜਕ ਤੇ ਆ। ਜਿਹੜੀ ਘਰ ਮਾਲਕ ਮਕਾਨ ਹੈ, ਮੈਨੂੰ ਕਹਿੰਦੇ ਮੈਂ ਕਿਰਾਇਆ ਦੇ ਦਿਆ ਕਰੂੰਗਾ, ਚੱਲ ਤੈਨੂੰ ਕੁਛ ਨਹੀਂ ਦਿੱਤਾ ਮੈਨੂੰ। ਇਹਨਾਂ ਨੇ ਫੋਨ ਬੰਦ ਕਰ ਦਿੱਤੇ। ਮੇਰੇ ਬੱਚੇ ਉਹ ਮਾਲਕ ਮਕਾਨ ਕਹਿੰਦੀ ਹੈ ਤੁਸੀਂ ਬਾਹਰ ਨਿਕਲੋ ਤੇ ਸਾਡੇ ਕੋਲ ਕਿਰਾਇਆ ਨਹੀਂ ਨਿਕਲਦਾ ਪਿਆ। ਇਹਨਾਂ ਨੂੰ ਸਾਰਾ ਪਤਾ ਸੀ ਇਹਦਾ ਕੋਈ ਕਾਰੋਬਾਰ ਹੈ ਨਹੀਂ ਗਾ ਸਾਡਾ ਬਿਲਕੁਲ ਵੀ।
ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ ਘਰ ਦਾ ਹੁਣ ਖਰਚਾ?
ਘਰ ਦਾ ਕੁਛ ਨਹੀਂ, ਬਹੁਤ ਜ਼ਿਆਦਾ ਮੰਦਾ ਹਾਲ ਜੇ। ਮਾੜਾ ਮੋਟਾ ਕਿਸੇ ਵੇਲੇ ਕੋਈ ਭੈਣ ਭਰਾਵਾਂ ਤੋਂ ਮਦਦ ਮੰਗਦੀ, ਰੋਜ਼ ਦਿਹਾੜੀ ਕੌਣ ਦਿੰਦਾ ਮਦਦ? ਤੇ ਬੱਚੇ ਵੀ ਸਕੂਲੋਂ ਢਾਉਣ ਵਾਲੇ, ਫੀਸਾਂ ਉਹਨਾਂ ਦੀਆਂ ਜਮ੍ਹਾਂ ਹੋ ਗਈਆਂ ਪਈਆਂ। ਬੜਾ ਬੁਰਾ ਹਾਲ ਹੈਗਾ ਜੇ। ਬੇਸ਼ੱਕ ਦੀ ਜਾ ਕੇ ਮੇਰੇ ਕੋਲ ਘਰੇ ਜਾ ਕੇ ਵੇਖ ਲਓ।
ਪੁਲਿਸ ਕੰਪਲੇਂਟ ਕੀਤੀ ਹੈ ਜੀ ਤੁਸੀਂ?
ਹਾਂਜੀ, ਕੀਤੀ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈਗੀ ਹਜੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਵੀ ਸਾਡਾ ਵੀ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ, ਸਾਡੇ ਪੈਸੇ ਹੀ ਵਾਪਸ ਮੋੜ ਦੇਣ। ਅਸੀਂ ਹੋਰ ਕੀ, ਅਸੀਂ ਆਪਦਾ ਘਰ ਬਾਹਰ ਤੇ ਲੈ ਕੇ ਬਹੀਏ, ਅਸੀਂ ਕਾਰੋਬਾਰ ਕਰਕੇ ਆਪਦੇ ਬੱਚੇ, ਮੈਂ ਆਪਦੀ ਛੱਤ ਥੱਲੇ ਬਹਿ ਜਾਂ ਲੈ ਕੇ।
ਠੀਕ ਹੈ ਜੀ, ਠੀਕ ਹੈ, ਠੀਕ।
ਮੇਰਾ ਨਾਮ ਬਲਜੀਤ ਸਿੰਘ ਜੀ, ਪਿੰਡ ਮੇਰਾ ਮਾਵਾ। ਦੋ ਮੁੰਡਿਆਂ ਦੇ ਮੈਂ ਪੈਸੇ ਦਿੱਤੇ ਨੇ। ਇੰਗਲੈਂਡ
ਕੀ ਮਸਲਾ ਕੀ ਹੋਇਆ ਤੁਹਾਡੇ ਨਾਲ ਜਿਹੜੀ ਠੱਗੀ ਹੋਈ ਹੈ ਪੈਸਿਆਂ ਦੀ?
ਇੰਗਲੈਂਡ ਜਾਣ ਨੂੰ ਇਹਨਾਂ ਪੈਸੇ ਲਏ ਸਾਡੇ ਕੋਲ।
ਕਿੰਨੇ, ਕੀ ਨਾਮ ਸੀ ਉਹਦਾ ਬੰਦੇ ਦਾ?
ਉਹਦਾ ਨਾਂ ਇੱਕ ਜਿਹੜਾ ਜਿਹਦੇ ਘਰ ਕੰਮ ਕਰਦੇ ਏਜੰਟੀ ਦਾ, ਉਹਦਾ ਨਾਮ ਬਲਦੇਵ ਸਿੰਘ ਸੀ ਅਤੇ ਜਿਹੜੀ ਮੈਡਮ ਹੈ ਉਹਦਾ ਨਾਮ ਅਕਵਿੰਦਰ ਕੌਰ ਹੈ, ਉਹਦੇ ਘਰ ਵਾਲੇ ਦਾ ਨਾਮ ਜਰਨੈਲ ਸਿੰਘ ਹੈ।
ਹਾਂ।
ਅਤੇ ਇਹ ਸਾਰੇ ਬਹਿੰਦੇ ਇੱਕ ਉਹਦੇ ਘਰ ਹੀ, ਬਲਦੇਵ ਸਿੰਘ ਦੇ ਘਰੇ ਦਫ਼ਤਰ ਬਣਾਇਆ ਸੀ ਇਹਨਾਂ।
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ?
ਇਹ ਜੀ 15 ਜਣੇ ਨੇ।
ਅੱਛਾ, 15 ਜਣੇ। ਕਿੱਥੇ ਜਾਣ ਦਾ ਲਾਲਚ ਤੁਹਾਨੂੰ ਝਾਂਸਾ ਦਿੱਤਾ ਗਿਆ?
ਇਹ ਕਿਸੇ ਨੇ ਇੰਗਲੈਂਡ ਜਾਣਾ, ਕਿਸੇ ਆਸਟ੍ਰੇਲੀਆ ਜਾਣਾ, ਸਾਰਿਆਂ ਨੂੰ ਵੱਖੋ ਵੱਖਰੇ ਦੇਸ਼ਾਂ ਦੇ ਦਿੱਤੇ ਸੀ।
ਅੱਛਾ, ਕਿੰਨੀ ਟੋਟਲ ਅਮਾਉਂਟ ਦੇ ਚੁੱਕੇ ਨੇ ਸਾਰੇ ਲੋਕ ਹਲੇ ਤੱਕ?
ਹਾਂ, ਸਾਰੇ ਜਿੰਨੀ ਜਿੰਨੀ ਇਹਨਾਂ ਕੀਤੀ, ਕਿਸੇ 15 ਦਿੱਤਾ, ਕਿਸੇ 14 ਦਿੱਤਾ, ਕਿਸੇ 8 8 ਦੇ ਹਿਸਾਬ ਨਾਲ ਦਿੱਤਾ, ਕਿਸੇ 7 ਦੇ ਹਿਸਾਬ ਨਾਲ।
ਟੋਟਲ ਕਿੰਨੀ ਅਮਾਉਂਟ ਹੋ ਗਈ ਹੈ?
ਟੋਟਲ ਉਹਦੇ ਹਿਸਾਬ ਨਾਲ ਤੇ 1 ਲੱਖ, 1 ਕਰੋੜ ਤੇ 8 ਲੱਖ ਰੁਪਈਆ ਬਣਦਾ।
1 ਕਰੋੜ ਤੇ 8 ਲੱਖ ਰੁਪਏ ਦੀ ਜਿਹੜੀ ਠੱਗੀ ਵੱਜੀ ਹੈ।
ਵੱਜੀ ਹੈ।
ਜਿਹੜੀ ਪੇਮੈਂਟ ਕੀਤੀ ਹੈ ਤੁਸੀਂ, ਉਹ ਬਾਈ ਕੈਸ਼ ਦਿੱਤੀ ਹੈ, ਚੈੱਕ ਥਰੂ ਦਿੱਤੀ, ਬੈਂਕ ਥਰੂ ਦਿੱਤੀ?
ਅੱਧਿਆਂ ਬੰਦਿਆਂ ਨੇ ਕੈਸ਼ ਦਿੱਤੀ ਆ, ਅੱਧਿਆਂ ਬੰਦਿਆਂ ਨੇ ਇਹਦੇ ਅਕਾਊਂਟ 'ਚ ਪਾਏ ਪੈਸੇ। ਚੈੱਕ ਸਾਨੂੰ ਪਹਿਲਾਂ ਸਾਡਾ ਥੋੜ੍ਹਾ ਬਹੁਤਾ ਰੌਲਾ ਪਿਆ ਵੀ ਭਾਈ ਸਾਨੂੰ ਵਿਆਜ ਵਾਲੇ ਬੜੇ ਤੰਗ ਕਰਦੇ ਨੇ। ਇਹਨਾਂ ਸਾਨੂੰ ਲੱਖ ਲੱਖ ਦੇ ਚੈੱਕ ਦਿੱਤੇ ਵੀ ਤੁਸੀਂ ਜਿਹੜਾ ਜਿਹੜਾ ਵਿਆਜ ਹੈਗਾ ਤੁਸੀਂ ਦੇ ਦਿਓ। ਜਦੋਂ ਤਰੀਕ ਆਈ ਹੈ ਤੇ ਮੁੜ ਕੇ ਚੈੱਕ ਸਾਡੇ ਜੇਬ 'ਚ ਆ, ਉਹਦੇ ਵਿੱਚ ਆਂਦੇ ਪੈਸੇ ਨਾ ਕਢਾਓ, ਚੈੱਕ ਨਾ ਲਾਇਓ ਤੇ ਤੁਹਾਨੂੰ ਪੈਸੇ ਦੇ ਦਿੰਦੇ। ਇਹ ਗੱਲ ਨੂੰ ਅੱਜ ਚੌਥਾ ਮਹੀਨਾ ਫੇਰ ਚੜ੍ਹ ਗਿਆ ਜੀ
ਤੁਹਾਨੂੰ ਜਿਹੜੇ ਚੈੱਕ ਦਿੱਤੇ ਨੇ ਉਹ ਕਿਸ ਨੇ ਦਿੱਤੇ ਨੇ, ਕਿਹਦੇ ਨਾਂ ਤੇ?
ਜਰਨੈਲ ਸਿੰਘ ਦੇ ਨਾਂ 'ਤੇ।
ਜਰਨੈਲ ਸਿੰਘ ਦੇ ਨਾਂ।
ਹਾਂਜੀ ਹਾਂਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਤੇ ਇਹੋ ਹੀ ਹੈ ਕਿ ਸਾਡੇ ਪਾਸਪੋਰਟ ਵੀ ਦੇ ਦੇਣ, ਸਾਡੇ ਪਾਸਪੋਰਟ ਵੀ ਇਹਨਾਂ ਕੋਲ ਆ ਤੇ ਸਾਡੇ ਪੈਸੇ।
ਕਿੰਨੇ ਜਾਣਿਆਂ ਦੇ ਪਾਸਪੋਰਟ ਨੇ?
ਸਾਰੇ 15 ਜਣਿਆਂ ਦੇ ਪਾਸਪੋਰਟ।
15 ਜਾਣਿਆਂ ਦੇ।
ਹਾਂਜੀ।
ਤੇ ਜੀ ਤੁਸੀਂ ਮਿਲੇ ਉਹਨਾਂ ਨਾਲ, ਕੋਈ ਗੱਲਬਾਤ ਹੋਈ ਤੁਹਾਡੀ?
20 ਵਾਰਾਂ ਮੀਟਿੰਗ ਰੱਖੀ ਹੈ ਨਾ, ਫਿਰ ਇਹ ਇਸ ਕਰਕੇ ਟਾਈਮ ਜ਼ਿਆਦਾ ਲੰਘ ਗਿਆ।
ਅੱਛਾ ਜੀ।
ਜਦੋਂ ਮੈਡਮ ਮਿਲਦੀ ਹੈ ਨਾ, ਇਹਦਾ ਬੱਚਾ 8-9 ਸਾਲ ਦਾ, ਇਹਨੇ ਗੋਦੀ 'ਚ ਪਾ ਲੈਣਾ ਵਾ। ਇਹਨੇ ਕਹਿਣਾ ਬਾਬੇ ਸ਼ਹੀਦਾਂ ਨੂੰ ਮੇਰਾ ਮੂੰਹ ਆ ਤੇ ਜੇ ਮੈਂ ਤੁਹਾਡੇ ਨਾਲ ਕੋਈ ਠੱਗੀ ਕਰਾਂ ਜਾਂ ਕੋਈ ਹੇਰਾ ਫੇਰੀ ਕਰਾਂ।
ਦਫ਼ਤਰ ਕਿੱਥੇ ਬਣਾਇਆ ਸੀ ਇਹਨਾਂ ਨੇ?
ਦਫ਼ਤਰ ਬਲਦੇਵ ਸਿੰਘ ਦੇ ਘਰੇ ਬਣਾਇਆ ਇਹਨਾਂ।
ਘਰੇ ਬਣਾਇਆ ਸੀ। ਕਿਹੜੀ ਜਗ੍ਹਾ ਹੈ?
ਹਾਂਜੀ। ਪਹਿਲਾਂ ਸੰਧੂ ਕਲੋਨੀ ਬਣਾਇਆ ਸੀ ਇਹਨਾਂ ਛਾਟੇ, ਮੁੜ ਕੇ ਇਹਨਾਂ ਉੱਥੋਂ ਹੀ ਪਰੇ ਇੱਕ ਬਸੰਤ ਐਵਨਿਊ ਨਾਲ ਹੀ ਉੱਥੇ ਲੈ ਕੇ, ਮੁੜ ਕੇ ਇੱਥੋਂ ਜਿੱਦਾਂ ਰੌਲਾ ਪਿਆ ਬੰਦਿਆਂ ਨੇ ਪਾਇਆ ਤੇ ਉਹ ਘਰ ਵਾਲੇ ਨੇ ਕੱਢ ਦਿੱਤਾ ਵੀ ਭਾਊ ਮੈਨੂੰ ਇਹੋ ਜਿਹੇ ਕਿਰਾਏ।
ਛੇਹਰਟੇ। ਪੁਲਿਸ ਕੰਪਲੇਂਟ ਕੀਤੀ ਤੁਸੀਂ?
ਇੱਥੇ ਕਮਿਸ਼ਨਰ ਸਾਹਿਬ ਨੇ ਦਰਖਾਸਤ ਦਿੱਤੀ ਅਸੀਂ, ਇੱਕ ਮਹੀਨਾ ਦੇ 5 ਦਿਨ ਹੋ ਗਏ ਅੱਜ, ਤੇ ਕੋਈ ਕਿਸੇ ਨੇ ਕੋਈ ਕਾਰਵਾਈ ਨਹੀਂ, ਕੋਈ ਕਾਰਵਾਈ ਯਾਰ ਇੱਥੇ 1 ਰੁਪਈਏ ਦੀ ਕਾਰਵਾਈ ਵੀ ਨਹੀਂ ਹੋਈ।
ਹਾਂਜੀ। ਅੱਛਾ, ਕੋਈ ਕਾਰਵਾਈ ਨਹੀਂ ਹੋਈ?
ਤੇ ਹਾਰ ਕੇ ਮੁੜ ਕੇ ਫਿਰ ਅਸੀਂ ਅੱਕ ਕੇ ਪ੍ਰਧਾਨ ਸਾਹਿਬ, ਫਿਰ ਅਸੀਂ ਕਿਸਾਨ ਯੂਨੀਅਨ ਨਾਲ ਅੱਗੇ ਬੇਨਤੀ ਕੀਤੀ ਹੈ ਵੀ ਭਾਈ ਸਾਡੀ ਮਦਦ ਕੀਤੀ ਜਾਵੇ।
ਠੀਕ। ਜੇ ਮੰਨ ਲਓ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏ? ਠੀਕ ਹੈ।
ਹਾਂਜੀ।
ਬੰਸਲਾਲ।
ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਕੋਟ ਖਾਲਸਾ।
ਅੱਛਾ, ਕੀ ਠੱਗੀ ਹੋਈ ਤੁਹਾਡੇ ਨਾਲ?
ਸਰ, ਮੈਨੂੰ ਉਹਨਾਂ ਨੇ ਝਾਂਸਾ ਦਿੱਤਾ ਵੀ ਮੈਂ ਯੂਕੇ ਭੇਜ ਦਾਂਗੇ ਮੇਰੇ ਕੋਲ।
ਕਿੰਨੇ?
ਇਹਨਾਂ ਨੇ, ਬਲਦੇਵ ਸਿੰਘ, ਅਕਵਿੰਦਰ ਕੌਰ।
ਅੱਛਾ ਜੀ। ਕਿੰਨੇ ਪੈਸੇ ਦਿੱਤੇ ਤੁਸੀਂ?
18 ਲੱਖ ਰੁਪਈਆ।
18 ਲੱਖ ਰੁਪਏ ਕੈਸ਼ ਦਿੱਤੇ।
ਹਾਂ, ਬਾਈ ਕੈਸ਼ ਦਿੱਤਾ। ਮੈਨੂੰ ਉਹਨਾਂ ਨੇ ਲੱਖ ਰੁਪਇਆ ਚੈੱਕ ਦਿੱਤਾ, ਮੁੜ ਕੇ ਵਾਪਸ ਕਹਿੰਦੀ ਤੁਹਾਨੂੰ ਲੱਖ ਲੱਖ ਕਰਕੇ ਵਾਪਸ ਦੇ ਦਾਂਗੇ। ਤੇ ਅਸੀਂ ਚੈੱਕ ਲਾਇਆ ਬੈਂਕ 'ਚ, ਉਹਦਾ ਨੀਮੋ ਮੇਰੇ ਕੋਲ ਪਿਆ, ਪਰ ਮੈਨੂੰ ਕੋਈ ਸੁਣਵਾਈ ਨਹੀਂ, ਚੈੱਕ ਪਾਸ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ। ਪੁਲਿਸ ਕੰਪਲੇਂਟ?
ਪੁਲਿਸ ਕੰਪਲੇਂਟ ਕੀਤੀ ਸੀ ਸਰ, 54 ਨੰਬਰ ਕਮਰੇ 'ਚ ਕਮਿਸ਼ਨਰ ਦੇ, ਤੇ ਉਹਨਾਂ ਨੇ ਹੁਣ ਕਾਰਵਾਈ ਕਹਿੰਦੇ ਪਰਚਾ ਕਟਾਓ। ਤੇ ਫਿਰ ਅਸੀਂ ਕਿਸਾਨ ਯੂਨੀਅਨ ਅੱਗੇ ਬੇਨਤੀ ਕੀਤੀ ਵੀ ਸਾਡੀ ਮਦਦ ਕੀਤੀ ਜਾਵੇ, ਵੀ ਸਾਡੇ ਪੈਸੇ ਵਾਪਸ ਮਿਲੇ ਜਾਣ, ਸਾਡਾ ਪਾਸਪੋਰਟ ਮਿਲੇ ਜਾਏ।
ਮੰਗ ਕੀ ਕਰਦੇ ਹੋ?
ਕਿੰਨੇ ਕੁ ਬੰਦੇ ਹੈਗੇ ਜਿਨ੍ਹਾਂ ਨਾਲ ਠੱਗੀ ਵੱਜੀ?
15 ਬੰਦੇ ਸੀ ਸਰ।
ਸਾਰੇ ਲੋਕ ਕਿੱਥੋਂ ਦੇ ਰਹਿਣ ਵਾਲੇ ਨੇ?
ਸਾਰੇ ਲੋਕਲ ਹੀ ਹੈ।
ਉਹ ਏਜੰਟ ਕਿੰਨੇ ਪਾਰਟਨਰ ਹੈਗੇ ਆ ਉਹ?
ਏਜੰਟ ਤਿੰਨ ਜਾਣੇ sir, Akwinder Kaur wife of Jarnail Singh ਉਰਫ ਗੋਲਡੀ ਤੇ ਬਲਦੇਵ ਸਿੰਘ।
ਠੀਕ
ਬਲਦੇਵ ਸਿੰਘ ਥਰੂ ਉਹਦੇ ਘਰ ਹੀ ਪੈਸੇ ਦਿੱਤੇ ਆ ਸਾਨੂੰ। ਸਾਰੀਆਂ ਰਿਕਾਰਡਿੰਗਾਂ, ਟਿਕਟਾਂ ਸਭ ਕੁਝ ਸਾਡੇ ਕੋਲ ਹੈਗਾ। ਇੱਕ ਉਹ ਤਾਂ ਮੈਂ ਦਿਖਾ ਦੇਣਾ ਟਿਕਟਾਂ ਵੀ।
ਠੀਕ ਹੈ। ਨਹੀਂ, ਠੀਕ ਠੀਕ।
ਆਜੋ ਤੁਸੀਂ ਭਾਜੀ, ਆਜੋ ਜੀ।
ਹਾਂਜੀ ਸਰ, ਆਪਣਾ ਨਾਮ?
ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ, ਆਪਣੇ ਜਥੇਬੰਦ ਨਾਂ ਦੱਸ ਕੇ ਤੁਸੀਂ ਦੱਸੋ ਵੀ ਅੱਜ ਇੱਥੇ ਪਹੁੰਚੇ ਹੋ, ਕੀ ਮਸਲਾ ਹੈ?
ਮੈਂ ਜੀ ਕਾਬਲ ਸਿੰਘ ਮਹਾਵਾ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪਹਿਰੇਦਾਰ। ਬੇਨਤੀ ਹੈ ਵੀ ਇਹ ਜਿਹੜੇ ਅੱਕੇ ਹੋਏ ਲੋਕਾਂ ਦੇ ਕੋਲੋਂ, ਜਿਹੜੇ ਫਰਜ਼ੀ ਏਜੰਟ ਨੇ ਉਹਨਾਂ ਦੇ ਕੋਲ ਅੱਕੇ ਹੋਏ ਸਾਡੇ ਆ ਵੀਰ ਜਿਹੜੇ ਤੁਹਾਡੇ ਕੈਮਰੇ ਦੇ ਵਿੱਚ ਹੁਣੇ ਕੈਦ ਹੋਏ ਨੇ, ਇੱਕ ਸਾਡੀ ਭੈਣ ਬੜਾ ਰੋ ਰੋ ਕੇ ਤੁਹਾਨੂੰ ਆਪਣਾ ਦੁੱਖ ਦੱਸ ਰਹੀ ਆ। ਇਹਨਾਂ ਕੋਈ ਅੱਜ ਤੋਂ 3 ਸਾਲ ਪਿਛਲੇ ਦਹਾਕੇ ਦੇ ਵਿੱਚ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕੁਛ ਵੀਰ ਇਹਨਾਂ ਨੇ ਆਪ ਪਰਸਨਲ ਪੈਸੇ ਦਿੱਤੇ ਆ ਕਿਸੇ ਏਜੰਟ ਨੂੰ। ਉਹ ਬਲਦੇਵ ਸਿੰਘ ਏਜੰਟ ਆ ਤੇ ਉਹਦੇ ਨਾਲ ਇੱਕ ਕੋਈ ਲੇਡੀਜ਼ ਆ ਜਿਹੜੀ ਅਕਵਿੰਦਰ ਕੌਰ, ਪਤਨੀ ਜਰਨੈਲ ਸਿੰਘ ਗੋਲਡੀ, ਜਿਹਦਾ ਇਹ ਸੀਨੀਅਰ ਹੈ, ਅਕਵਿੰਦਰ ਕੌਰ ਸੀਨੀਅਰ ਦੱਸਦੇ ਆ। ਇਹਨਾਂ ਭੱਲਾ ਕਲੋਨੀ ਛੇਹਰਟਾ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਆਫਿਸ, ਫਰਜ਼ੀ ਆਫਿਸ ਬਣਾਇਆ ਸੀਗਾ ਤੇ ਉਹਦੇ ਵਿੱਚ ਇਹਨਾਂ ਕਿਹਾ ਵੀ ਤੁਹਾਡੇ ਬੇਟਿਆਂ ਨੂੰ ਅਸੀਂ ਬਾਹਰ ਕੱਢ ਦਾਂਗੇ। 14 ਬੱਚੇ ਨੇ ਸਾਡੇ, ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ, ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਆ ਤੇ ਜਾਂ ਸਾਰੇ ਦੇ ਸਾਰੇ ਹੀ ਉਤਰਾਂ ਦੇ ਉਤਰਾਂ ਰਹਿ ਗਏ ਨੇ। ਹੁਣ ਇਹ ਭੈਣ ਇੱਕ ਸਾਡੀ ਹੁਣੇ ਸਾਡੇ ਨਾਲ ਤੁਹਾਡੇ ਕੈਮਰੇ ਦੇ ਵਿੱਚ ਆਈ ਸੀਗੀ, ਇਹ ਰੋ ਰੋ ਕੇ ਆਪਣਾ ਦਰਦ ਦੱਸ ਰਹੀ ਹੈ। ਇੱਕ ਬੇਟਾ ਇਹਦਾ ਐਕਸਪਾਇਰ ਹੋ ਗਿਆ ਵਾ ਤੇ ਦੂਸਰਾ ਬੇਟਾ ਵੀ ਜਿਹੜਾ ਇਹਦਾ ਉਹ ਵੀ ਵਿਚਾਰਾ ਇਸ ਤਰ੍ਹਾਂ ਕੱਖਾਂ ਦਾ ਹੌਲਾ ਤੁਰਿਆ ਫਿਰਦਾ, ਆਪਣਾ ਘਰ ਬਾਰ ਵੇਚ ਕੇ ਇਸਨੇ ਤੇ ਫਿਰ ਉਹ ਇਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ। ਵੇਖੋ, ਇਹ ਜਿਹੜੇ ਏਜੰਟ ਫਰਜ਼ੀ ਏਜੰਟ ਬਣੇ ਨੇ, ਜਿਹੜੇ ਚੰਗਾ ਕੋਈ ਕੰਮ ਕਰਦੇ, ਜਿਹੜੇ ਸਾਡੇ ਬੱਚਿਆਂ ਨੂੰ ਬਾਹਰ ਨਿਊਜ਼ੀਲੈਂਡ, ਇੰਗਲੈਂਡ, ਕੈਨੇਡਾ ਵਗੈਰਾ ਭੇਜਦੇ, ਅਮਰੀਕਾ ਭੇਜਦੇ ਨੇ, ਇਹ ਉਹਨਾਂ ਦਾ ਵੀ ਐਕਸ਼ਨ ਨੂੰ ਖਰਾਬ ਕਰਦੇ ਨੇ। ਮੈਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਕਿਸਾਨ ਜਥੇਬੰਦੀ ਵੱਲੋਂ ਵੀ ਜੇਕਰ ਇਹੋ ਜਿਹੇ ਫਰਜ਼ੀ ਤੁਸੀਂ ਏਜੰਟਾਂ ਦੇ ਕਾਰਵਾਈ ਨਹੀਂ ਪਾਉਣੀ ਤੇ ਪਬਲਿਕ ਦੇ ਇਸੇ ਤਰ੍ਹਾਂ ਖਰਾਬ ਹੁੰਦੀ ਰਹੂਗੀ। ਅੱਜ ਤੋਂ ਪਿਛਲੇ ਮਹੀਨੇ ਸੀਪੀ ਸਾਹਿਬ ਨੂੰ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀਗੀ ਤੇ ਇੱਕ ਮਹੀਨਾ ਦੇ 6 ਦਿਨ ਹੋ ਗਏ, ਹਾਲੀ ਉਹ ਜਿਹੜੇ ਐਸਐਚਓ ਸਾਹਿਬ ਨੂੰ ਇਹਨਾਂ ਨੇ ਗਾਂਹ ਮਾਰ ਕੀਤੀ ਆ, ਉਹਨੇ ਇੱਕ ਵਾਰ ਨਹੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਅਸੀਂ ਤੁਹਾਡੇ ਤੇ ਜਿਹੜੇ ਬੰਦਿਆਂ ਨੇ ਆਹ ਫਰਾਡ ਕੀਤਾ ਵਾ ਵੀ ਇਹਨਾਂ ਦੀ ਕੀ ਕਾਰਵਾਈ ਕਰਨੀ ਆ। ਕੱਲ੍ਹ ਜਦੋਂ ਮੇਰੇ ਨਾਲ ਗੱਲਬਾਤ ਹੋਈ ਤੇ ਉਹਦੇ ਗੋਲਡੀ ਦੇ ਡੈਡੀ ਨੇ ਕਿਹਾ ਮੈਂ ਇੱਕ ਐਸਐਚਓ ਰਿਟਾਇਰ ਹੋਇਆ ਵਾਂ, ਮੈਨੂੰ ਮੇਰੇ ਬੇਟੇ ਬਾਰੇ ਨਹੀਂ ਪਤਾ, ਮੈਨੂੰ ਮੇਰੀ ਨੂੰਹ ਬਾਰੇ ਨਹੀਂ ਪਤਾ ਕਿੱਥੇ ਰਹਿੰਦੇ ਨੇ। ਵੇਖੋ, ਮੈਂ ਇੱਕ ਇਨਸਾਨ ਆ, ਮੈਨੂੰ ਨਹੀਂ ਪਤਾ ਮੇਰਾ ਪੁੱਤ ਕਿੱਥੇ ਰਹਿੰਦਾ, ਮੇਰੀ ਨੂੰਹ ਕਿੱਥੇ ਰਹਿੰਦੀ, ਮੇਰੀ ਧੀ ਕਿੱਥੇ ਰਹਿੰਦੀ ਆ। ਉਹ ਕਹਿੰਦਾ ਮੈਂ ਇੱਕ ਐਸਐਚਓ ਰਿਟਾਇਰ ਹੋਇਆ ਵਾਂ, ਸੰਧੂ ਕਲੋਨੀ ਵਿੱਚ ਇਹ ਰਹਿ ਰਿਹਾ ਤੇ ਮੈਂ ਤੇ ਇੱਕ ਇਮਾਨਦਾਰ ਆ, ਡਿਫੈਂਸ ਕਲੋਨੀ। ਕਹਿੰਦਾ ਮੈਂ ਇੱਕ ਰਿਟਾਇਰ ਹੋਇਆ ਵਾਂ ਤੇ ਮੈਂ ਇੱਕ ਇਮਾਨਦਾਰ ਐਸਐਚਓ। ਵੇਖੋ, ਤੂੰ ਇਮਾਨਦਾਰ ਹੋਏਗਾ ਤੇ ਜਦੋਂ ਕਿਸੇ ਬੱਚੇ ਨੇ ਕਿਸੇ ਨੇ ਠੱਗੀ ਮਾਰੀ, ਪਿਓ ਦਾ ਨਾਂ ਪਹਿਲਾਂ ਆਉਣਾ ਵੀ ਤੇਰੇ ਪਿਓ ਦਾ ਨਾਂ ਕੀ ਆ, ਤੇਰੇ ਦਾਦੇ ਦਾ ਨਾਂ ਕੀ ਆ। ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਤੇ ਐਸਐਚਓ ਰਿਟਾਇਰ ਹੋ ਗਏ ਇਮਾਨਦਾਰ ਬਣ ਕੇ, ਤੁਹਾਨੂੰ ਤਾਂ ਰਿਵਾਰਡ ਮਿਲ ਗਏ, ਦਰਬਾਰ ਸਾਹਿਬ ਮਿਲ ਗਏ, ਫਿਰ ਜਿਹੜੇ ਤੇਰੇ ਨੌ ਪੁੱਤ ਨੇ ਠੱਗੀ ਮਾਰੀ ਉਹਨਾਂ ਨੂੰ ਵੀ ਪੇਸ਼ ਕਰਾਉਣਾ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂਗਾ। ਕੱਲ੍ਹ ਹੀ ਮੇਰੀ ਉਹਦੇ ਨਾਲ ਗੱਲਬਾਤ ਹੋਈ ਸੀਗੀ।
ਹੁਣ ਮੰਗ ਕੀ ਤੁਹਾਡੀ? ਮੈਂ
ਮੰਗ ਇਹ ਆ ਵੀ ਅਸੀਂ ਕਹਿੰਦੇ ਆ ਵੀ ਉਹ ਫਰਜ਼ੀ ਏਜੰਟ ਨੂੰ ਪੁੱਛਿਆ ਜਾਵੇ ਵੀ ਜਿਹੜੀ ਤੂੰ ਇਹਨਾਂ ਨਾਲ ਠੱਗੀ ਮਾਰੀ, ਉਹਨਾਂ ਦਾ ਜਦੋਂ ਤੂੰ ਚੈੱਕ ਕੱਟ ਕੱਟ ਦਿੱਤੇ ਆ, ਉਹਨਾਂ ਨੂੰ ਪ੍ਰਨੋਟ ਲਿਖ ਲੈ ਦਿੱਤੇ ਆ ਵੀ ਮੈਂ ਤੁਹਾਡੇ ਤੋਂ ਪੈਸੇ ਲਏ ਵਾਪਸ ਕਰੂੰਗਾ। ਜੇਕਰ ਉਹ ਨਾ ਕੀਤਾ ਉਹਨੇ ਕੁਛ, ਤੇ ਮੈਂ ਸਰਵਨ ਸਿੰਘ ਪੰਧੇਰ ਜੀ ਨਾਲ ਮੇਰੀ ਗੱਲ ਹੋਈ, ਇਹਨਾਂ ਦੀ ਵੀ ਗੱਲ ਹੋਈ, ਉਹਨਾਂ ਮੇਰੀ ਡਿਊਟੀ ਲਾਈ ਆ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆਪਣੇ ਜਥੇਬੰਦੀ ਵੱਲੋਂ, ਜੇਕਰ ਉਹਨਾਂ ਇਹਨਾਂ ਦੇ ਪੈਸੇ ਨਾ ਮੋੜੇ ਤੇ ਅਗਲੀ ਕਾਰਵਾਈ ਜਿਹੜੀ ਆ ਅਸੀਂ ਕਿਸਾਨ ਸੰਘਰਸ਼ ਕਮੇਟੀ ਉਹਨਾਂ ਨਾਲ ਨਜਿੱਠਾਂਗੇ। ਅਸੀਂ ਉਹ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਜੇ ਤੁਸੀਂ ਆਪ ਤੇ ਚਲੋ ਨਹੀਂ ਜਾਣਾ, ਆਪ ਤੇ ਕੁਰਸੀ ਦੇ ਤੁਸੀਂ ਮਾਲਕ ਜੇ, ਠੀਕ ਆ ਡਿਸਟ੍ਰਿਕਟ ਅੰਮ੍ਰਿਤਸਰ ਦੇ, ਪਰ ਤੁਸੀਂ ਜਿਹੜੇ ਅਫਸਰ ਦੀ ਸੀਨੀਅਰ ਇਮਾਨਦਾਰ ਅਫਸਰ ਦੀ ਜਿਹੜੀ ਡਿਊਟੀ ਲਾਈ ਆ, ਹੋਰ ਕਿਸੇ ਅਫਸਰ ਦੀ ਡਿਊਟੀ ਲਾ ਦਿਓ, ਉਹ ਨਹੀਂ ਉਹ ਕੰਮ ਕਰਦਾ, ਹੋਰ ਕਿਸੇ ਦੀ ਡਿਊਟੀ। ਸਾਨੂੰ ਆਪ ਜੀ ਤੇ ਵਿਸ਼ਵਾਸ ਆ, ਐਸਐਸਪੀ ਸਾਹਿਬ ਤੇ ਵਿਸ਼ਵਾਸ ਹੁੰਦਾ, ਸੀਪੀ ਸਾਹਿਬ ਤੇ ਵਿਸ਼ਵਾਸ ਹੁੰਦਾ ਵੀ ਉਹ ਸਾਡੇ ਕੰਮ ਨੂੰ ਸਾਡੇ ਨੂੰ ਸੁਣਨਗੇ। ਪਰ ਇੱਕ ਮਹੀਨਾ 5 ਦਿਨ ਹੋ ਗਏ ਜਿਹੜੀ ਉਹਨਾਂ ਡਿਊਟੀ ਲਾਈ, ਉਹਨਾਂ ਹਾਲੇ ਤੱਕ ਕੋਈ ਕੁਤਾਹੀ ਵਰਤੀ ਆ, ਕੋਈ ਕੰਮ ਨਹੀਂ ਹੋਇਆ। ਅਸੀਂ ਬੇਨਤੀ ਕਰਦੇ ਹਾਂ ਵੀ ਜੇ ਐਕਸ਼ਨ ਨਾ ਹੋਇਆ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਫਿਰ ਉਹਦੇ ਘਰ ਦੇ ਬੂਹੇ ਧਰਨਾ ਲਾਵਾਂਗੇ, ਫਿਰ ਜੋ ਸਾਡੇ ਕਾਰਵਾਈ ਕਰਨੀ ਕਿਸੇ ਨੇ ਕਰ ਦੇਵੇ।
ਹਾਂਜੀ ਸਰ, ਕੀ ਮਾਮਲਾ ਜਿਹੜਾ ਏਜੰਟਾਂ ਵੱਲੋਂ
ਅੱਜ ਜਿਹੜਾ ਤੁਹਾਡੇ ਕੋਲ ਮਾਮਲਾ ਆਇਆ, ਜਿਨ੍ਹਾਂ ਨੇ ਠੱਗੀ ਹੋਈ, ਜਿਨ੍ਹਾਂ ਦੇ ਨਾਲ ਬਾਹਰ ਜਾਣ ਨੂੰ ਲੈ ਕੇ,
ਆਈਡੀਆ ਗਾਂਹ ਕਰੋ।
ਇਹ ਸਾਰੇ ਕੋਈ ਆਪਣੇ 18 ਕੁ ਪੀੜਤ ਹੈਗੇ ਨੇ, ਜਿਨ੍ਹਾਂ
ਉਹਦੇ ਬਾਰੇ ਕੁਝ?
ਹਾਂਜੀ, ਆਈਡੀਆ ਕਰੋ।
ਵੱਲੋਂ ਵੱਖ ਵੱਖ ਦਰਖਾਸਤਾਂ ਮੌਸੂਲ ਹੋਈਆਂ ਨੇ।
15 ਦਰਖਾਸਤ, 15 ਇਹ 13 ਪੀੜਤ ਤੇ ਇੱਕ ਦਰਖਾਸਤ ਵਿੱਚ ਹੀ ਨੇ, ਤਿੰਨ ਦਰਖਾਸਤਾਂ ਐਕਸਟਰਾ ਨੇ। ਜਿਸ ਸੰਬੰਧੀ ਮੈਂ ਸਾਰਿਆਂ ਦੇ ਬਿਆਨ ਲਿਖ ਰਿਹਾ ਵਾਂ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹ ਮੁਤਾਬਕ ਇੱਕ ਦੋ ਦਿਨਾਂ ਵਿੱਚ ਰਿਪੋਰਟ ਸਬਮਿਟ ਕਰ ਦੇਣੀ।
ਹਾਂਜੀ। ਕਿੰਨੇ ਜਣਿਆਂ ਦੇ ਖਿਲਾਫ ਕੰਪਲੇਂਟ ਕੀਤੀ ਇਹਨਾਂ ਨੇ?
ਕੰਪਲੇਂਟ ਕੁੱਲ ਚਾਰ ਜਣਿਆਂ ਦੇ ਖਿਲਾਫ ਹੈ।
ਚਾਰ ਜਣਿਆਂ ਦੇ।
ਦੋ ਤਿੰਨ ਨਾਲ ਅਣਪਛਾਤੇ ਵਿੱਚ ਲਿਖਾਏ ਨੇ, ਪਰ ਇਹ ਬਿਆਨ ਉਹਨਾਂ ਨਾਮ ਲਿਖਾਏ ਨਹੀਂ ਇਹਨਾਂ ਵਿੱਚ।
ਹਾਂਜੀ। ਅੱਛਾ ਜੀ।
ਕਿੰਨੇ ਕੁ ਲੋਕਾਂ ਨਾਲ ਠੱਗੀ ਹੋਈ ਹੈ ਜੀ?
ਹਾਂਜੀ, ਇਹ ਕੁੱਲ 18 ਕੰਪਲੇਂਟ ਮੇਰੇ ਕੋਲ ਪੀੜਤ ਆਏ ਨੇ ਹੁਣ ਤੱਕ।
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ?
ਅੱਛਾ, ਕਿੰਨੀ ਅਮਾਉਂਟ ਕਿੰਨੀ ਦੱਸੀ ਗਈ ਇਹਨਾਂ ਵੱਲੋਂ?
ਅਮਾਊਂਟ ਤੇ ਆਪਣਾ ਵੱਖ ਵੱਖ ਬਿਆਨਬਾਜ਼ੀ ਹੋ ਰਹੀ ਆ, ਇਹ ਬਾਅਦ ਐਕਸਪਲੇਨ ਕੀਤਾ ਜਾਵੇਗਾ।
ਅੱਛਾ, ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਮੈਂ ਬਿਆਨ ਲੈਣ ਦੋਵਾਂ ਤਰ੍ਹਾਂ ਨੂੰ ਪੁੱਛਾਂ ਵਿੱਚ ਕੀਤਾ ਜਾ ਰਿਹਾ ਵਾ।
ਹਾਂਜੀ।
ਕੁਝ ਆਦਮੀ ਜਿਹੜੇ ਪੀੜਤ ਜਿਹੜੇ ਹਾਜ਼ਰ ਹੋਣ ਵਾਲੇ ਬਾਕੀ ਆ, ਉਹਨਾਂ ਦੀ ਵੇਟ ਕੀਤੀ ਜਾ ਰਹੀ ਆ, ਉਹ ਵੀ ਮੰਗਲਪੁਰ ਅੱਗੇ ਤੇ।
ਤੇ ਦੂਜੀ ਪਾਰਟੀ ਨਾਲ ਸੰਪਰਕ ਹੋਇਆ ਤੁਹਾਡਾ ਜੀ?
ਹਾਂ, ਬਿਲਕੁਲ, ਉਹਨੇ ਬਿਆਨ ਹੋ ਗਏ ਜੀ।
ਬਿਆਨ ਹੋ ਗਿਆ ਉਹਨਾਂ ਦਾ।
ਉਹਨਾਂ ਦਾ ਕੀ ਕਹਿਣਾ ਜੀ?
ਉਹ ਇੱਕ ਤੇ ਆਪਣਾ ਆਪਣੇ ਨੂੰ ਨੋੜੀ ਦੱਸਦੇ ਨੇ ਅਜੇ ਤੇ, ਬਾਕੀ ਜੋ ਹਾਲਾਤ ਸਾਹਮਣੇ ਆਉਣਗੇ ਦਸਤਾਵੇਜ਼ ਸਬੂਤਾਂ ਮੁਤਾਬਕ।
ਹਾਂਜੀ। ਇਹਨਾਂ ਦੇ ਕੋਲ ਜੀ ਉਹਨਾਂ ਦੇ ਚੈੱਕ ਵੀ ਨੇ, ਇਹਨਾਂ ਦੇ ਕੋਲ ਸਾਰੀ ਡਿਟੇਲ ਵੀ ਹੈ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਉਹਨਾਂ ਨੇ।
ਉਹ ਇਹਨਾਂ ਦਾ ਉਹ ਇਹ ਵਿਦਵਾਨੀ ਜੇ ਚੈੱਕ ਹੈਗੇ ਤੇ ਉਹਦੇ ਬਾਰੇ ਮੈਂ ਨਹੀਂ ਕੋਈ ਐਕਸਪਲੇਨ ਕਰ ਸਕਦਾ।
ਨਹੀਂ, ਜਿਹੜੇ ਇਹਨਾਂ ਨੇ ਪੇਮੈਂਟ ਕੀਤੀ ਹੈ ਬਾਏ ਚੈੱਕ, ਉਹਨਾਂ ਦੇ ਬੈਂਕ ਥਰੂ ਜਿਹੜੀ ਟ੍ਰਾਂਸਫਰ ਹੋਈ ਹੈ, ਉਹ ਸਾਰੇ ਸਬੂਤ ਇਹਨਾਂ ਕੋਲ ਹੈਗੇ ਆ।
ਹਾਂਜੀ ਹਾਂਜੀ, ਹਾਂ, ਪੇਸ਼ ਕਰਨ ਮੇਰੇ ਕੋਲ, ਮੈਂ ਵੇਖ ਕੇ ਚੈੱਕ ਕਰਾਂਗਾ, ਆਪਾਂ ਕਰਾਂਗੇ।
ਆਹ ਸਬੂਤ ਇੱਕ ਮਿੰਟ ਕੋਲ।
ਠੀਕ ਠੀਕ।